ਸਾਰਾ ਕੰਮ। ਸਿਮਰਤ, ਉਰੇ ਆਈਂ ਜਰਾ।
ਭਾਬੀ, ਮੈਂ ਨਹੀਂ ਆਉਣਾ, ਤੁਸੀਂ ਆਪ ਹੀ ਆ ਜਾਓ।
ਹੱਦ ਹੋ ਗਈ ਇਸ ਕੁੜੀ ਦੀ ਵੈਸੇ। ਇਹਨੂੰ ਮੈਂ ਕੀ ਕਵਾਂ ਤੇ ਕੀ ਨਾ ਕਵਾਂ। ਨਖਰੇ ਤੇ ਇੰਨੇ ਕਰਦੀ ਐ, ਬੰਦਾ ਪੁੱਛੇ ਕਿ ਮੈਂ ਹੀ ਕੰਮ ਸਾਰਾ ਘਰ ਦਾ ਕਰਨਾ, ਆ ਘਰ ਮੇਰਾ ਹੀ ਐ, ਤੇਰਾ ਨਹੀਂ ਹੈਗਾ। ਮੇਰੀ ਗੱਲ ਸੁਣੀਂ ਜਰਾ ਸਿਮਰਤ, ਇੱਥੇ ਬਹਿ ਕੇ ਆਰਡਰ ਚਲਾਈ ਜਾਨੀ ਆ, ਆਹ ਕੰਮ ਕਰ ਦੋ, ਸੂਟ ਪ੍ਰੈਸ ਕਰ ਦੋ, ਕੋਠੇ ਮੇਰੇ ਸੈਂਡਲ ਪਏ ਹੋਏ ਧੋਤੇ, ਉਹ ਲਿਆ ਦੋ, ਆ ਮੈਨੂੰ ਰੋਟੀ ਦੇ ਦੋ। ਚੰਗਾ ਲੱਗਦਾ ਹੈ? ਨਿਆਣੀ ਐ, 10-15 ਸਾਲਾਂ ਦੀ ਕੁੜੀ ਐ, 22 ਵਰਿਆਂ ਦੀ ਹੋ ਗਈ ਐ, ਕੱਲ ਨੂੰ ਤੇਰਾ ਵਿਆਹ ਵੀ ਕਰਨਾ ਐ। ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੂੰ ਘਰ ਦੀ ਜ਼ਿੰਮੇਵਾਰੀ ਕਦੋਂ ਚੁੱਕੇਂਗੀ? ਥੋੜਾ ਬਹੁਤਾ ਕੰਮ ਕਰਨਾ ਸਿੱਖ ਲਾ। ਤੈਨੂੰ ਇੰਨਾ ਵੀ ਨਹੀਂ ਪਤਾ ਆਟਾ ਕਿਵੇਂ ਗੁੰਨਣਾ ਹੈ, ਇਹ ਵੀ ਨਹੀਂ ਪਤਾ ਸਬਜ਼ੀ ਕੱਟਣੀ ਕਿਵੇਂ ਆ। ਕੱਲ ਨੂੰ ਕਿਵੇਂ ਕਰੇਂਗੀ ਕੰਮ? ਸੱਸ ਨੇ ਨਾ ਗੁੱਤੋਂ ਫੜ ਕੇ ਨਾ ਘਰੋਂ ਬਾਹਰ ਕੱਢ ਦੇਣਾ ਹੈ। ਆਈ ਗੱਲ ਸਮਝ ਚ?
ਤੁਹਾਡੀ ਸੱਸ ਹੈਗੀ ਨਹੀਂ ਨਾ, ਤਦ ਤੁਹਾਨੂੰ ਸੱਸ ਦਾ ਨਹੀਂ ਪਤਾ ਹਨਾ ਫਿਰ। ਗੁੱਤੋਂ ਫੜ ਕੇ ਕੌਣ ਕੱਢਦਾ, ਕੌਣ ਨਹੀਂ ਕੱਢਦਾ।
ਤੇਰਾ ਮਤਲਬ ਕੀ ਹੈ? ਗੁੱਤੋਂ ਕੌਣ ਫੜਦੀਆਂ? ਭਾਬੀਆਂ ਫੜਦੀਆਂ ਨੇ?
ਜਿੱਦਾਂ ਤੁਸੀਂ ਮੇਰੇ ਨਾਲ ਵਿਵਹਾਰ ਕਰਨ ਦੇ ਜੇ, ਮੈਨੂੰ ਤਾਂ ਲੱਗਦਾ ਤੁਸੀਂ ਆਪ ਸੱਸ ਬਣਨ ਤੇ ਬੈਠੇ ਜੇ ਮੇਰੀ।
ਸਿਮਰਤ, ਤੂੰ ਮੇਰੀ ਨਨਾਣ ਹੈ, ਭੈਣਾਂ ਵਰਗੀ ਹੈ ਤੇ ਧੀਆਂ ਵਰਗੀ ਵੀ ਹੈ। ਮੈਂ ਤੇਰਾ ਕੁਛ ਮਾੜਾ ਨਹੀਂ ਚਾਹੁੰਦੀ। ਵੇਖ ਸਿਮਰਤ, ਪਹਿਲਾਂ ਤੇਰਾ ਸਕੂਲ ਚੱਲਦਾ ਪਿਆ ਸੀ, ਮੈਂ ਤੈਨੂੰ ਥੋੜਾ ਬਹੁਤਾ ਵੀ ਕੰਮ ਕਹਿਣਾ, ਤੂੰ ਠੋਕ ਕੇ ਜਵਾਬ ਦੇ ਦੇਣਾ। ਤੇਰੇ ਭਾਜੀ ਕਹਿਣ ਲੱਗੇ ਸਕੂਲ ਦੀ ਪੜ੍ਹਾਈ ਪੂਰੀ ਹੋ ਲੈਣ ਦੇ, ਬਾਅਦ ਚ ਸਿਖਾ ਲਈਂ। ਹੁਣ ਤੇਰਾ ਕਾਲਜ ਤਾਂ ਖਤਮ ਹੋਣ ਵਾਲਾ ਵੈ, ਤੂੰ ਅਜੇ ਵੀ ਕੰਮ ਨੂੰ ਹੱਥ ਨਹੀਂ ਪਾਉਂਦੀ, ਐਦਾਂ ਨਹੀਂ ਸਰਨਾ। ਸਮਝ ਆਈ ਗੱਲ?
ਭਾਬੀ, ਜਿਹੜਾ ਮੈਂ ਤੁਹਾਨੂੰ ਕੰਮ ਕਿਹਾ ਨਾ, ਰਸੋਈ 'ਚ ਡਏ ਸੀ ਨਾ ਕਰਨ ਰੋਟੀ ਪਾਣੀ, ਉਹ ਲਿਆ ਕੇ ਦਿਓ। ਮੇਰੇ ਨਾਲ ਬਹੁਤੀਆਂ ਗੱਲਾਂ ਨਾ ਮਾਰਿਆ ਕਰੋ। ਹਰ ਗੱਲ ਤੇ ਨੋਕਾ ਟੋਕੀ ਕਰਨ ਦਾ ਨਾ ਤੁਹਾਡਾ ਕੋਈ ਹੱਕ ਨਹੀਂ ਬਣਦਾ। ਜੇ ਮੇਰੀ ਮਾਂ ਨਹੀਂ ਸਿਰ ਤੇ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਮੇਰੀ ਮਾਂ ਬਣੀ ਜਾਓ। ਜਿਹੜਾ ਕੰਮ ਕਿਹਾ ਨਾ, ਉਹ ਕਰਿਆ ਕਰੋ।
ਹਾਏ ਰੱਬਾ, ਦੱਸ, ਮੈਂ ਤੇ ਭਲੇ ਲਈ ਕਹਿੰਨੀ ਪਈ ਆ ਕਿ ਸਿੱਖ ਲਾ, ਕੋਈ ਕੰਮ ਸਿੱਖ ਲਾ, ਚਾਹੇ ਜਿੰਨੇ ਮਰਜ਼ੀ ਵੱਡੇ ਛੋਟੇ ਘਰ 'ਚ ਚਲ ਜਾਓ। ਜ਼ਰੂਰੀ ਨਹੀਂ ਕੰਮ ਵਾਲੀਆਂ ਨੇ ਰੋਟੀ ਬਣਾ ਕੇ ਖਵਾਣੀ ਹੈ, ਰੋਟੀ ਤੇ ਆਪਣੇ ਹੱਥੋਂ ਖਾਏਂਗੀ ਨਾ। ਕੋਈ ਤੈਨੂੰ ਸਮਾਨ ਦਾ ਨਹੀਂ ਪਤਾ ਕਿੱਥੇ ਕਿਹੜੀ ਚੀਜ਼ ਰੱਖਣੀ, ਕੋਈ ਤੈਨੂੰ ਸੌਦੇ ਦੀ ਨਹੀਂ ਸਮਝ, ਬਸ ਬੋਲਣਾ ਆਂਦਾ ਹੈ ਤੇ ਜਾਂ ਆਰਡਰ ਕਰਕੇ ਖਾਣਾ ਆਂਦਾ ਹੈ।
ਉਹ ਕੀ ਆ, ਬੜੀ ਸ਼ਾਂਤ ਹੋ ਕੇ ਬੈਠੀ ਆ, ਕੋਈ ਗੱਲ ਆ?
ਤੁਹਾਡਾ ਹੀ ਵੀਰੇ ਵੇਟ ਕਰਨ ਡਈ ਮੈਂ।
ਹਾਂ ਦੱਸ, ਆ ਗਿਆ।
ਦੱਸਾਂ ਤੁਹਾਨੂੰ ਮੈਂ ਕੀ, ਆ ਭਾਬੀ ਵੱਲ ਈ ਵੇਖ ਲਓ, ਗੱਲ ਗੱਲ ਤੇ ਨਾ ਮੇਰੇ ਤੇ ਨੋਕਾ ਟੋਕੀ ਕਰਦੇ ਰਹਿੰਦੇ, ਕਦੀ ਹੁਕਮ ਚਲਾਉਂਦੇ ਰਹਿੰਦੇ ਆ। ਬਹਿ ਕੇ ਪਹਿਲਾਂ ਮੇਰੀ ਗੱਲ ਸੁਣੋ ਇੱਥੇ।
ਓਹੋ, ਕੀ ਗੱਲ ਹੋ ਗਈ ਆ?
ਗੱਲ ਹੋਣੀ ਕੀ ਆ, ਭਾਬੀ ਨੂੰ ਸਮਝਾ ਲਓ ਵੀ, ਐਵੇਂ ਮੈਨੂੰ ਨਿੱਕੀ ਨਿੱਕੀ ਗੱਲ ਤੇ ਬੋਲਿਆ ਨਾ ਕਰਨ, ਕਦੀ ਤੈਨੂੰ ਆਹ ਕੰਮ ਨਹੀਂ ਕਰਨਾ ਆਉਂਦਾ, ਕਦੀ ਤੂੰ ਉਹ ਕੰਮ ਨਹੀਂ ਕਰਦੀ, ਕਦੀ ਇਸ ਗੱਲੋਂ ਬੋਲਣ ਡੈ ਪੈਂਦੇ, ਕਦੀ ਉਸ ਗੱਲੋਂ। ਤੁਸੀਂ ਨਾ ਥੋੜਾ ਦਬਕਾ ਦੇ ਕੇ ਰੱਖੋ ਇਹਨਾਂ ਨੂੰ।
ਉਹ ਚੱਲ ਕੋਈ ਗੱਲ ਨਹੀਂ, ਤੂੰ ਨਹੀਂ ਕੋਈ ਕੰਮ ਕਾਰ ਕਰਨਾ ਤੇ ਕੋਈ ਗੱਲ ਨਹੀਂ, ਤੂੰ ਆਪਣੇ ਕਾਲਜ ਜਾ, ਚੰਗੇ ਨੰਬਰ ਲਿਆ, ਹੋਰ ਕੁਛ ਨਹੀਂ ਚਾਹੀਦਾ। ਜੇ ਤੂੰ ਕੋਈ ਕੰਮ ਨੂੰ ਹੱਥ ਨਹੀਂ ਲਾਉਣਾ, ਕੋਈ ਗੱਲ ਨਹੀਂ।
ਜੇ ਨਹੀਂ ਤੁਹਾਨੂੰ ਮੈਂ ਇੱਥੇ ਚੰਗੀ ਲੱਗਦੀ ਨਾ, ਤੁਸੀਂ ਏਦਾਂ ਕਰੋ, ਜਾਂ ਮਾਸੀ ਕੋ ਜਾਂ ਭੂਆ ਕੋ ਛੱਡ ਆਓ। ਘੱਟੋ ਘੱਟ ਮੈਨੂੰ ਪਿਆਰ ਨਾਲ ਤੇ ਰੱਖਦੇ ਨਾ। ਇੱਥੇ ਤੇ ਮੈਂ ਜਦੋਂ ਦੀ ਆ ਨਾ, ਭਾਬੀ ਜਦੋਂ ਦੇ ਵਿਆਹ ਕੇ ਆਏ ਨਾ, ਕਦੀ ਕੋਈ ਕੰਮ ਮੈਨੂੰ ਡਾਹ ਕੇ ਨਾ ਆਪ ਪਰਾਂ ਨੂੰ ਚੱਲ ਜਾਂਦੇ ਆ। ਉਦੋਂ ਦੇ ਕੱਪੜੇ ਤੇ ਮਸ਼ੀਨ 'ਚ ਪਾ ਕੇ ਨਾ ਮੇਰਾ ਨਾ ਸਿਮਰਤ ਲਾਗੇ ਖਲੋ ਜੋ ਨਾ, ਮੈਨੂੰ ਪਤਾ ਲੱਗੇ ਕੀ ਕਰਨਾ ਕੀ ਨਹੀਂ, ਨਾ ਤੇ ਸਮਝਾ ਕੇ ਜਾਂਦੇ ਆ। ਇਹਦਾ ਮਤਲਬ ਇਹ ਨਹੀਂ ਕਿ ਹੁਣ ਮੰਮੀ ਨਹੀਂ ਹੈਗੇ ਤੇ ਮੇਰੇ ਤੇ ਇੰਨਾ ਰੋਹਬ ਪਾਉਣਗੇ।
ਉਹ ਚੱਲ ਤੂੰ ਛੱਡ ਗੁੱਸਾ, ਕੋਈ ਗੱਲ ਨਹੀਂ, ਮੈਂ ਸਮਝਾ ਲੈਂਦਾ ਅੰਜੂ ਨੂੰ। ਵੈਸੇ ਇੱਕ ਗੱਲ ਕਹਾਂ ਪੁੱਤ, ਉਹ ਕੰਮ ਕੁਮ ਸਿੱਖਣਾ ਕੋਈ ਮਾੜੀ ਗੱਲ ਨਹੀਂ ਗੀ। ਜੇ ਤੇਰੀ ਭਾਬੀ ਕਹਿੰਦੀ ਛੋਟਾ ਮੋਟਾ ਕੰਮ ਤੇ ਕਰ ਲਿਆ ਕਰ, ਉਹ ਗਾਂਹ ਜਾ ਕੇ ਤੇਰੇ ਕੰਮ ਹੀ ਆਉਣਾ ਵਾ।
ਮੈਂ ਜਿੱਥੇ ਵਿਆਹੀ ਜਾਊਂਗੀ ਨਾ, ਘੱਟੋ ਘੱਟ ਇੱਕ ਤੇ ਨੌਕਰਾਣੀ ਹੋਊਗੀ ਨਾ, ਕਿ ਆਹ ਕੰਮ ਉਤਲਾ ਤੇ ਕਰ ਲਿਆ ਕਰੂਗੀ ਨਾ। ਰੋਟੀ ਪਾਣੀ ਦੀ ਆ ਕੋਈ ਨਾ, ਮੈਂ ਟਾਈਮ ਆਉਣ ਤੇ ਸਿੱਖ ਲੂੰਗੀ ਆਪੇ। ਵੈਸੇ ਨਾ ਮੈਨੂੰ ਪਤਾ ਸੀ ਇਹ ਚੀਜ਼ ਦਾ, ਤੁਸੀਂ ਵੀ ਨਾ ਘੁੰਮ ਘੁਮਾ ਕੇ ਗੱਲ ਨਾ ਭਾਬੀ ਵੱਲ ਦੀ ਕਰ ਦਿੰਦੇ ਜੇ, ਮੇਰੇ ਵੱਲ ਦੀ ਥੋੜੀ ਤੁਸੀਂ ਗੱਲ ਕਰਨੀ ਹੁੰਦੀ।
ਉਹ ਨਾ ਨਾ ਪੁੱਤ, ਏਦਾਂ ਦੀ ਕੋਈ ਗੱਲ ਨਹੀਂ। ਉਹ ਐਵੇਂ ਤੂੰ ਮਨ ਤੇ ਨਾ ਲਾਇਆ ਕਰ। ਦੱਸ, ਉਹ ਤੂੰ ਮੇਰੀ ਭੈਣ ਹੈ ਕਮਲੀਏ, ਏਦਾਂ ਦੀ ਕੋਈ ਗੱਲ ਨਹੀਂ ਗੀ। ਤੂੰ ਸ਼ਾਂਤੀ ਨਾਲ ਬਹਿ, ਮੈਂ ਅੰਜੂ ਨਾਲ ਗੱਲ ਕਰਦਾ, ਸਮਝਾਉਂਦਾ ਉਹਨੂੰ।
ਆਪ ਹੀ ਤੁਸੀਂ ਗੱਲ ਕਰਿਆ ਕਰੋ, ਉਹਨਾਂ ਨੂੰ ਕਿਹਾ ਕਰੋ ਕਿ ਇੰਨਾ ਨਾ ਮੈਨੂੰ ਸੁਣਾ ਸੁਣਾ ਜਾਇਆ ਕਰੇ, ਨਿੱਕੀ ਨਿੱਕੀ ਗੱਲ ਤੋਂ ਬੋਲਣ ਡਿਆ ਪੈਂਦੇ ਆ।
ਚੱਲ ਨਹੀਂ ਕਹਿੰਦੀ ਤੈਨੂੰ, ਤੂੰ ਗੁੱਸਾ ਛੱਡ ਹੁਣ।
ਵੱਡਿਆ ਹੀ ਮੈਨੂੰ ਸਮਝਾਉਣ ਵਾਲੇ। ਵੀਰਾ ਵੀ ਨਾ ਭਾਬੀ ਦੇ ਹੱਥੀਂ ਚੜਿਆ ਪਿਆ। ਜਿੰਨਾ ਚਿਰ ਤੱਕ ਇਹਨਾਂ ਦੇ ਕੰਨ ਨਾ ਨਾ ਖਿੱਚੋ, ਓਨਾ ਚਿਰ ਤੱਕ ਇਹ ਵੀ ਨਹੀਂ ਕਿਸੇ ਦੀ ਗੱਲ ਸੁਣਦੇ। ਤੇ ਬਸ ਭਾਬੀ ਦੇ ਮਗਰ ਲੱਗੇ ਆ। ਬੰਦਾ ਇਹਨਾਂ ਨੂੰ ਪੁੱਛੇ ਕਿ ਮੈਂ ਘਰ ਦਾ ਕੰਮ ਕਰਾਂ ਕਿ ਜੇ ਪੜ੍ਹਿਆ ਲਿਖਿਆ, ਇਹੋ ਤੇ ਮੇਰੀ ਉਮਰ ਪੜ੍ਹਨ ਲਿਖਣ ਦੀ, ਕੰਮ ਸਾਰਾ ਮੇਰੇ ਸਿਰ ਤੇ ਸੁੱਟ ਦਿੰਦੇ ਆ। ਕੋਈ ਨਾ, ਮੈਂ ਆਪੇ ਵੀਰੇ ਦੇ ਕੰਨ ਖਿੱਚੂਗਾ ਚੰਗੇ।
ਅੰਜੂ।
ਹਾਂਜੀ, ਆ ਗਏ ਜੇ?
ਓਏ ਆ ਗਿਆ ਵਾ, ਭੁੱਖ ਬੜੀ ਲੱਗੀ ਪਈ, ਕੀ ਬਣਾਇਆ ਈ?
ਤੁਹਾਡੀ ਪਸੰਦ ਦੀ ਸਬਜ਼ੀ।
ਕੀ?
ਮੇਥੀ ਆਲੂ ਬਣਾਏ, ਨਾਲ ਦਹੀਂ ਪਕੌੜੀਆਂ ਜੇ ਤੇ ਨਾਲ ਸ਼ਲਗਮਾਂ ਦਾ ਅਚਾਰ ਪਾ ਲਿਆ ਸੀ।
ਸ਼ੁਕਰ ਹੈ ਕਿਤੇ ਸਾਡੇ ਵੀ ਮਨਪਸੰਦ ਦਾ ਕੁਝ ਬਣਿਆ।
ਸਰਦੀਆਂ ਆ ਗਈਆਂ ਨਾ, ਹੁਣ ਤੁਹਾਡੀ ਪਸੰਦ ਬਣਨੀ ਹੈ। ਮੇਥੀ ਆਲੂ ਬਣਾ ਲਓ ਜੀ, ਸਾਗ ਬਣਾ ਲਓ ਜੀ।
ਚੱਲ ਇੱਕ ਗੱਲ ਕਹਿਣੀ ਤੈਨੂੰ।
ਹਾਂਜੀ, ਦੱਸੋ।
ਬਹਿ ਜਾ। ਦੇਖ, ਬਹਿ ਜਾ।
ਨਹੀਂ, ਬਹਿਣਾ ਨਹੀਂ, ਤੁਸੀਂ ਮੈਨੂੰ ਗੱਲ ਦੱਸੋ, ਮੈਂ ਰੋਟੀ ਵੀ ਪਾਣੀ ਹੈ।
ਦੇਖ, ਗੁੱਸਾ ਨਾ ਕਰੀਂ ਕਿਸੇ ਗੱਲ ਦਾ। ਮੈਂ ਤੈਨੂੰ ਛੋਟੀ ਜਿਹੀ ਗੱਲ ਕਹਿਣੀ ਹੈ।
ਬੋਲੋ।
ਤੂੰ ਨਾ ਸਿਮਰਨ ਨੂੰ ਜ਼ਿਆਦਾ ਕੁਝ ਕਿਹਾ ਨਾ ਕਰ, ਕਿਸੇ ਵੀ ਕੰਮ ਕੁਮ ਵੱਲੋਂ। ਉਹ ਬੜੀ ਪਾਲੀ ਕਮਲੀਏ, ਤੈਨੂੰ ਕੀ ਪਤਾ, ਸਮਝਿਆ ਕਰ।
ਸ਼ਾਬਾਸ਼ ਹੈ ਤੁਹਾਡੇ। ਨਾ ਮੈਂ ਉਹਨੂੰ ਡਾਂਗ ਮਾਰਦੀ ਆ ਜਾਂ ਉਹਨੂੰ ਮੈਂ ਕੋਈ ਬਹੁਤ ਜ਼ਿਆਦਾ ਉਹਨੂੰ ਕਿਤੇ ਗੁੱਸੇ 'ਚ ਕੁਝ ਵੱਧ ਘੱਟ ਕਹਿੰਨੀ ਆ? ਮੈਂ ਜੀ ਉਹਨੂੰ ਕੁਝ ਨਹੀਂ ਕਹਿੰਦੀ। ਮੈਂ ਮੰਨਿਆ ਤੁਹਾਡੀ ਲਾਡਲੀ ਭੈਣ ਹੈ, ਲਾਡ ਬੱਚਿਆਂ ਨੂੰ ਦਿਓ, ਪਿਆਰ ਦਿਓ, ਪਰ ਓਨਾ ਕੁ ਦਿਓ ਜਿੰਨਾ ਕੁ ਉਹਨਾਂ ਨੂੰ ਨਾ ਪਚ ਜਾਵੇ। ਉਹ ਲਾਡਾਂ 'ਚ ਵਿਗੜ ਗਈ ਹੈ। ਆ 22-23 ਸਾਲਾਂ ਦੀ ਹੋਣ ਤੇ ਆਈ ਹੈ, ਸਮਝਣ ਦੀ ਕੋਸ਼ਿਸ਼ ਕਰੋ। ਘਰ ਦਾ ਉਹਨੂੰ ਇੱਕ ਕੰਮ ਨਹੀਂ ਆਂਦਾ। ਆ ਪਰਸੋਂ ਮੈਂ ਕਿਹਾ ਚੱਦਰ ਵਿਛਾ ਦੇ, ਪੁੱਠੀ ਚੱਦਰ ਵਿਛਾਤੀ। ਬਹਿਣਾ ਖਲੋਣਾ ਆਂਦਾ ਹੈ, ਵੇਖਣਾ ਉਹਨੂੰ ਸਾਰਾ ਆਂਦਾ ਹੈ ਕਿ ਸਫਾਈ ਹੈ ਮੇਰੇ ਕਮਰੇ ਦੀ। ਐਨਾ ਨਹੀਂ ਪਤਾ ਕਿਹੜੀ ਚੀਜ਼ ਕਿੱਥੇ ਰੱਖਣੀ। ਤੁਸੀਂ ਆਪ ਸਿਆਣੇ ਹੋ। ਮੈਂ 19 ਵਰਿਆਂ ਦੀ ਸੀ ਜਦੋਂ ਮੈਨੂੰ ਵਿਆਹ ਲਿਆਏ ਮੰਮੀ ਹੁਣੀ, ਸਾਰਾ ਘਰ ਸਾਂਭਦੀ ਸਾਂ।
ਤੇ ਕਿ ਵੇਖੋ ਕਿੰਨੀ ਉਮਰ ਹੋ ਗਈ, ਉਹਨੂੰ ਕੁਝ ਨਹੀਂ ਜੇ ਆਂਦਾ, ਕੱਲ ਨੂੰ ਔਖੀ ਹੋਏਗੀ।
ਉਹ ਮੰਨਦਾ ਤੇਰੀ ਗੱਲ, ਸਾਨੂੰ ਪਿਆਰ ਹੀ ਬਹੁਤ, ਕੀ ਕਰੀਏ? ਉਹ ਜ਼ਿਆਦਾ ਕੁਝ ਕਿਹਾ ਵੀ ਨਹੀਂ ਜਾਂਦਾ, ਉਹ ਗੁੱਸਾ ਕਰਦੀ ਆ। ਤੈਨੂੰ ਪਤਾ ਗੁੱਸਾ ਕਰਦੀ ਆ, ਨਿਆਣੀ ਆ, ਮਾਂ ਅੱਗੇ ਨਹੀਂ ਹੈਗੀ, ਤੇ ਤੂੰ ਹੀ ਉਹਦਾ ਅੱਗਾ ਪਿੱਛਾ ਵੇਖਣਾ ਹੁਣ, ਤੇ ਥੋੜਾ ਪਿਆਰ ਨਾਲ ਕਰ ਲੋ ਗੱਲ।
ਉਹ ਸਰਦਾਰ ਜੀ, ਤੁਸੀਂ ਸਮਝਦੇ ਕਿਉਂ ਨਹੀਂ? ਮੈਂ ਮਾਂ ਬਣ ਕੇ ਤਾਂ ਚੱਲਣ ਨਹੀਂ ਉਹਦੇ ਨਾਲ।
ਤੂੰ ਮਾਂ ਨਾ ਬਣ, ਤੂੰ ਉਹਦੀ ਭੈਣ ਬਣ ਕੇ ਚੱਲ।
ਮਾਂ ਕਹਿ ਦੋ, ਭੈਣ ਕਹਿ ਦੋ, ਸਹੇਲੀ ਕਹਿ ਦੋ, ਜਿਹੜੀ ਵੀ ਹੋਵਾਂਗੀ ਨਾ, ਉਹਦੇ ਫਾਇਦੇ ਲਈ ਚੱਲਾਂਗੀ ਜੀ। ਵੇਖੋ, ਸਹੁਰੇ ਘਰ ਜਾਏਗੀ, ਦਾਲ ਰੋਟੀ ਸਬਜ਼ੀ, ਕੋਈ ਘਰ ਦਾ ਕੰਮ ਕੁਛ ਨਹੀਂ ਨਾ ਉਹਨੂੰ ਆਂਦਾ ਹੈਗਾ। ਸੱਸ ਸਹੁਰਾ, ਕੋਈ ਨਨਾਣ, ਕੋਈ ਜੇਠ, ਕੋਈ ਦਿਓਰ, ਪੰਜਾਹ ਪੰਜਾਹ ਉਹਨੂੰ ਗੱਲਾਂ ਕਰ ਦੇਣਗੇ ਕਿ ਤੇਰੀ ਭਰਜਾਈ ਨੇ ਤੈਨੂੰ ਕੁਛ ਸਿਖਾਇਆ ਨਹੀਂ, ਮਾਂ ਤੇਰੀ ਸਿਰ ਤੇ ਨਹੀਂ। ਪੰਜਾਹ ਪੰਜਾਹ ਉਹਨੂੰ ਗੱਲਾਂ ਕਰਨਗੇ ਤੇ ਦੁੱਖ ਕਿਹਨੂੰ? ਸਾਨੂੰ ਦੋਵਾਂ ਨੂੰ ਹੈ ਨਾ।
ਉਹ ਸਿਖਾ ਲਾਂਗੇ, ਏਡਾ ਕਿਹੜਾ ਟਾਈਮ ਹੋ ਗਿਆ ਦੱਸ? ਆਪਾਂ ਹੁਣੇ ਉਹਦਾ ਵਿਆਹ ਕਰ ਦੇਣਾ ਕਿਤੇ ਦਾ।
ਗੱਲ ਉਹ ਨਹੀਂ ਹੈ, ਰਿਸ਼ਤਾ ਆਉਣ ਲੱਗੇ ਵੀ ਨਹੀਂ ਪਤਾ ਲੱਗਦਾ। ਜਦੋਂ ਕਿਸਮਤ ਚੰਗੀ ਹੋਵੇ ਨਾ, ਚੰਗੇ ਰਿਸ਼ਤੇ ਆਉਂਦੇ ਨਾ, ਫਿਰ ਕੁੜੀ ਵਿਆਹ ਵੀ ਦੇ ਦੀ। ਤੇ ਦੂਜੀ ਗੱਲ, ਕੰਮ ਐਡੀ ਛੇਤੀ ਸਿੱਖੇ ਵੀ ਨਹੀਂ ਜਾਂਦੇ ਕਿ ਜਿਹੜਾ ਕਹੋ ਜੀ ਮੈਂ ਅੱਜ ਨਹੀਂ ਕੱਲ ਕਰਾਂਗੀ, ਕੱਲ ਕਦੀ ਕਿਸੇ ਦਾ ਆਇਆ ਹੀ ਨਹੀਂ। ਕਹਿੰਦੇ ਕਹਿੰਦੇ 3 ਸਾਲ ਬੀਤ ਗਏ ਤੇ ਇਹ ਲਾਸਟ ਈਅਰ ਉਹਦਾ ਗ੍ਰੈਜੂਏਸ਼ਨ ਦਾ ਹੈਗਾ ਵਾ। ਸਮਝਦੇ ਨਹੀਂ ਤੁਸੀਂ ਵੀ ਗੱਲਾਂ।
ਉਹ ਚੱਲ ਕੋਈ ਗੱਲ ਨਹੀਂ, ਤੂੰ ਪਿਆਰ ਨਾਲ ਸਮਝਾ, ਪਰ ਗੁੱਸਾ ਨਹੀਂ ਕਰਨਾ ਉਹਦੇ ਤੇ।
ਚੰਗਾ ਜੀ, ਮੈਂ ਉਹਨੂੰ ਕੁਝ ਨਹੀਂ ਕਹਿੰਦੀ। ਠੀਕ ਹੈ ਜੀ, ਜਾਓ ਉਹਨੂੰ ਵੀ ਮਨਾ ਕੇ ਬਾਹਰ ਲਿਆਓ ਤੇ ਮੈਂ ਰੋਟੀ ਦੇਵਾਂ। ਠੀਕ ਹੈ, ਜਾਓ।
ਚੱਲ ਹੁਣ ਉਹਨਾਂ ਨਾਲ ਪਿਆਰ ਨਾਲ ਗੱਲ ਕਰੀ।
ਚੰਗਾ ਚੰਗਾ, ਜਾਓ।
ਮੰਮੀ ਜੀ, ਚਾਹ। ਇੱਕ ਵਾਰੀ ਪੀ ਕੇ ਤੇ ਵੇਖੋ।
ਪੀ ਕੇ ਵੇਖਾਂ? ਤੂੰ ਪੀ ਕੇ ਵੇਖੀ ਆ ਵੀ ਬੜੀ ਸਵਾਦ ਹੈ ਅੱਜ?
ਨਹੀਂ ਮੰਮੀ ਜੀ, ਮੈਂ ਤੇ ਆਪਣੇ ਤੁਸੀਂ ਜਿੱਦਾਂ ਮੈਨੂੰ ਦੱਸਿਆ ਸੀ ਨਾ, ਮੈਂ ਉਦਾਂ ਹੀ ਬਣਾ ਕੇ ਆਈ ਆ।
2 ਮਹੀਨੇ ਹੋ ਗਏ ਪੁੱਤ ਤੇਰੇ ਵਿਆਹ ਨੂੰ, ਅਜੇ ਤੱਕ ਤੈਨੂੰ ਚਾਹ ਬਣਾਉਣੀ ਨਹੀਂ ਆਈ, ਰੋਟੀ ਸਬਜ਼ੀ ਨਹੀਂ ਆਈ। ਮੁੰਡਾ ਬਿਨਾਂ ਨਾਸ਼ਤੇ ਤੋਂ ਚਲੇ ਗਿਆ ਸੇਵਕ, ਪਤਾ ਤੈਨੂੰ? ਤੈਨੂੰ ਕਦੋਂ ਜਾਚ ਆਊਗੀ?
ਮੰਮੀ, ਮੈਂ ਹੌਲੀ ਹੌਲੀ ਸਿੱਖਣ ਹੀ ਦਈ ਆ ਨਾ।
ਜੇ ਇਹੋ ਜਾਚ ਤੇਰੀ ਭਰਜਾਈ ਨੇ ਤੈਨੂੰ ਸਿਖਾਈ ਹੁੰਦੀ ਪੁੱਤ, ਆ ਲਾਉਣ ਪਾਉਣ ਨਾਲੋਂ ਕੋਈ ਹੱਥੀਂ ਕੰਮ ਸਿੱਖਿਆ ਹੋਵੇ ਨਾ, ਰੋਟੀ ਪਾਣੀ ਬਣਾਉਣਾ ਆਉਂਦਾ ਹੋਵੇ, ਤੇ ਉਹਦੇ ਨਾਲ ਉਲਫਤ ਹੁੰਦੀ ਸਹੁਰੇ ਜਾ ਕੇ। ਜੇ ਤੇਰੀ ਭਰਜਾਈ ਤੈਨੂੰ ਮਾਂ ਬਣ ਕੇ ਸਿਖਾਉਂਦੀ ਨਾ, ਤੇ ਪੁੱਤ ਤੂੰ ਸਿੱਖਿਆ ਹੁੰਦਾ। ਵੇ ਪੁੱਤ, ਜੇ ਤੇਰੀ ਭਰਜਾਈ ਚਾਹੁੰਦੀ ਨਾ, ਤੈਨੂੰ ਕਦੀ ਗੁੱਸੇ ਨਾਲ, ਕਦੀ ਪਿਆਰ ਨਾਲ ਤੈਨੂੰ ਸਮਝਾਉਂਦੀ, ਤੈਨੂੰ ਸਿਖਾਉਂਦੀ, ਹੈ ਮਾਂ ਬਣ ਕੇ ਸਮਝਾਉਂਦੀ, ਪਰ ਉਹ ਤੇ ਬਣੀ ਤੇਰੀ ਸ਼ਰੀਕਣੀ ਵੀ ਇਹਦੀ ਕਿਤੇ ਸਹੁਰੇ ਜਾ ਕੇ ਇੱਜ਼ਤ ਨਾ ਹੋ ਜੇ।
ਨਹੀਂ ਮੰਮੀ ਨਹੀਂ, ਭਾਬੀ ਮੇਰੀ ਦਾ ਕੋਈ ਕਸੂਰ ਨਹੀਂ ਸੀ, ਉਹ ਤੇ ਮੈਨੂੰ ਦੱਸਦੇ ਰਹੇ ਸੀ।
ਪੁੱਤ, ਜੇ ਜ਼ੋਰ ਪਾ ਕੇ ਤੈਨੂੰ ਦੱਸਦੀ ਨਾ, ਤੇ ਅੱਜ ਤੇਰੇ ਅੰਦਰ ਕੋਈ ਗੁਣ ਹੁੰਦਾ, ਤੈਨੂੰ ਆਹ ਗੱਲਾਂ ਨਾ ਸੁਣਨੀਆਂ ਪੈਂਦੀਆਂ। ਦੱਸ ਮੈਨੂੰ, ਕਦੀ ਉਹਨੇ ਗੁਣ ਤੈਨੂੰ ਚੱਜ ਨਾਲ ਦੱਸਿਆ ਸੀ ਕੋਈ? ਇਹ ਪੁੱਤ, ਉਹ ਤੇਰੀ ਮਾਂ ਨਹੀਂ ਬਣੀ, ਉਹ ਤੇਰੀ ਸ਼ਰੀਕਣੀ ਬਣੀ ਹੈ। ਤੇ ਇੱਕ ਗੱਲ ਮੇਰੀ ਹੋਰ ਸੁਣ ਲੈ ਪੁੱਤ, ਤੇਰੇ ਲਾਏ ਪਾਏ ਨੂੰ ਕੀ ਕਰੀਏ? ਤੂੰ ਤੇ ਸਾਡਾ ਨੱਕ ਹੀ ਵਢਾਤਾ। ਜੇ ਇਹਦੀ ਜਗ੍ਹਾ ਤੈਨੂੰ ਕਿਤੇ ਕੰਮ ਆਉਂਦਾ ਹੁੰਦਾ ਤੇ ਸਾਡੀ ਵੀ ਸੋਭਾ ਹੁੰਦੀ ਤੇ ਤੇਰੀ ਵੀ ਸੋਭਾ ਹੁੰਦੀ।
ਭਾਬੀ ਮੇਰੀ ਨੂੰ ਕਿਉਂ ਦਿਆ ਪਏ ਬੋਲਣ? ਉਹਨਾਂ ਨੇ ਤੇ ਕਦੀ ਮੇਰੇ ਨਾਲ ਏਦਾਂ ਕੀਤਾ ਹੀ ਨਹੀਂ। ਉਹਨਾਂ ਨੇ ਤੇ ਆਪ ਸਗੋਂ ਹੱਥੀਂ ਅੱਗੇ ਹੋ ਕੇ ਮੈਨੂੰ ਹਰ ਕੰਮ ਸਿਖਾਉਂਦੇ ਕਿ ਸਿਮਰਤ, ਤੂੰ ਆਹ ਕੰਮ ਦੀ ਜਾਚ ਸਿੱਖ ਲੈ, ਆਹ ਕੰਮ ਦੀ ਜਾਚ ਸਿੱਖ ਲੈ। ਬਸ ਮੈਂ ਹੀ ਢਿੱਲ ਸੀ। ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ, ਜਦੋਂ ਮੈਨੂੰ ਲੋੜ ਹੋਊਗੀ ਨਾ, ਮੈਂ ਆਪੇ ਸਿੱਖ ਲੂੰਗੀ।
ਸਿਮਰਤ।
ਭਾਬੀ।
ਹਾਂ, ਕਿਵੇਂ ਮਨ ਭਰਿਆ ਈ? ਕੀ ਹੋਇਆ ਈ ਸਿਮਰਤ?
ਭਾਬੀ, ਮੈਨੂੰ ਮਾਫ ਕਰ ਦਿਓ।
ਕਿਉਂ, ਤੂੰ ਕੀ ਕੀਤਾ? ਦੱਸ ਕਮਲੀ।
ਕਹਿੰਦੇ ਹੁੰਦੇ ਨਾ, ਕਿਸੇ ਟਾਈਮ ਦੇ ਕੀਤੀਆਂ ਕਿਸੇ ਟਾਈਮ ਨੂੰ ਅੱਗੇ ਆ ਜਾਂਦੀਆਂ, ਤੇ ਉਹ ਗੱਲ ਹੋਈ ਭਾਬੀ, ਜੋ ਕੋਈ ਤੁਸੀਂ ਮੈਨੂੰ ਸਮਝਾਉਂਦੇ ਹੁੰਦੇ ਸੀ ਨਾ ਘਰ ਦੇ ਕੰਮ ਬਾਰੇ, ਕੋਈ ਵੀ ਚੀਜ਼ ਸਿਖਾਉਣੀ, ਤੇ ਉਹ ਮੈਂ ਸਿੱਖੀ ਨਹੀਂ ਨਾ, ਤੇ ਅੱਜ ਮੇਰੀ ਉਹ ਚੀਜ਼ ਅੱਗੇ ਆ ਗਈ। ਤੁਹਾਨੂੰ ਪਤਾ, 2 ਮਹੀਨੇ ਹੋ ਗਏ ਮੈਨੂੰ ਉਸ ਘਰ 'ਚ ਗਈ ਨੂੰ, ਪਰ ਕਦੇ ਵੀ ਨਾ ਉਹਨਾਂ ਨੇ ਇਹ ਨਹੀਂ ਕਿਹਾ ਕਿ ਸਿਮਰਤ, ਤੈਨੂੰ ਕੋਈ ਚੱਜ ਦੀ ਚੀਜ਼ ਵੀ ਬਣਾਉਣੀ ਆਉਂਦੀ ਆ। ਜੇ ਮੈਂ ਉਹਨਾਂ ਨੂੰ ਕਹਾਂ ਮੈਂ ਸਿੱਖਣ ਹੀ ਦਈ ਆ ਨਾ, ਤੇ ਉਹ ਤੁਹਾਨੂੰ ਬੋਲਣ ਦਿਆ ਪੈਂਦੇ। ਕਹਿੰਦੇ ਜੇ ਮਾਂ ਹੁੰਦੀ ਤੇ ਅੱਗੇ ਹੋ ਕੇ ਆਪ ਕੰਮ ਸਿਖਾਉਂਦੀ, ਤੇਰੀ ਭਾਬੀ ਨੇ ਤੇਰੇ ਨਾਲ ਸ਼ਰੀਕਾ ਕੀਤਾ। ਮੈਂ ਤੇ ਉਹਨਾਂ ਨੇ ਵੀ ਇਸੇ ਗੱਲ ਬੋਲ ਕੇ ਆਈ ਕਿ ਨਹੀਂ, ਮੇਰੀ ਭਾਬੀ ਤੇ ਮੈਨੂੰ ਆਪ ਅੱਗੇ ਹੋ ਕੇ ਸਾਰਾ ਕੰਮ ਸਿਖਾਉਂਦੇ ਸੀ, ਬਸ ਮੇਰੀ ਢਿੱਲ ਸੀ। ਮੈਂ ਉਹ ਕਹਿ ਦਿੰਦੀ ਕਿ ਕੋਈ ਗੱਲ ਨਹੀਂ, ਜਦੋਂ ਸਿੱਖਣਾ ਹੋਊਗਾ ਨਾ, ਮੈਂ ਸਿੱਖ ਲੂੰਗੀ।
ਚੱਲ ਚੁੱਪ ਕਰ ਜਾ, ਮਨ ਨਾ ਭਰ। ਤੂੰ ਛੋਟੀ ਸੀ, ਤੈਨੂੰ ਇੰਨੀ ਨਹੀਂ ਸੀ ਸਮਝ। ਮੰਮੀ ਹੁੰਦੇ ਨਾ ਤੇ ਗੱਲ ਹੋਰ ਸੀ। ਸ਼ਾਇਦ ਮੈਂ ਹੀ ਨਹੀਂ ਠੀਕ ਤਰ੍ਹਾਂ ਤੇਰੀ ਮਾਂ ਬਣ ਪਾਈ। ਗਲਤੀ ਮੇਰੀ ਹੈ, ਤੇਰੀ ਕੋਈ ਗਲਤੀ ਨਹੀਂ। ਚੱਲ ਤੂੰ ਫਿਕਰ ਨਾ ਕਰ, ਕੰਮ ਦਾ ਕੀ ਹੈ, ਮੈਂ ਤੈਨੂੰ ਹੁਣ ਸਿਖਾ ਦਾਂਗੀ। ਮੋਬਾਈਲ ਕਾਹਦੇ ਵਾਸਤੇ ਹੁੰਦੇ? ਤੂੰ ਕੰਨ ਤੇ ਲਾਇਆ ਕਰ, ਇਧਰੋਂ ਮੈਂ ਗੱਲ ਕਰਦੀ ਕਰਦੀ ਤੈਨੂੰ ਸਮਝਾ ਦਿਆ ਕਰਾਂਗੀ। ਤੂੰ ਆਪਣੇ ਘਰ ਰਾਜੀ ਖੁਸ਼ੀ ਰਹਿ ਪੁੱਤ। ਸੇਵਕ ਨਹੀਂ ਆਇਆ ਨਾਲ?
ਨਹੀਂ ਭਾਬੀ, ਉਹ ਮੈਨੂੰ ਬਾਹਰ ਹੀ ਲਾ ਕੇ ਚਲ ਗਏ ਆ। ਮੰਮੀ ਨੇ ਸਵੇਰੇ ਇੰਨਾ ਕੁਝ ਬੋਲਿਆ, ਤੁਹਾਨੂੰ ਪਤਾ ਸੇਵਕ ਵੀ ਨਾ ਅੱਜ ਬਿਨਾਂ ਨਾਸ਼ਤਾ ਕੀਤੇ ਚਲ ਗਏ ਸੀ, ਤੇ ਮੰਮੀ ਮੈਨੂੰ ਬੋਲਣ ਲੱਗ ਪਏ ਤੇ ਸੇਵਕ ਨੇ ਮੈਨੂੰ ਕਹਿ ਦਿੱਤਾ ਕਿ ਹੁਣ ਜਦੋਂ ਆਵੇਂਗੀ ਨਾ, ਕੰਮ ਸਿੱਖ ਕੇ ਆਈਂ ਘਰ 'ਚ।
ਹਾਏ ਰੱਬਾ। ਸਿਮਰਤ ਪੁੱਤ, ਮੈਂ ਤੇ ਨਾ ਤੇਰੇ ਭਲੇ ਕਰਕੇ ਤੈਨੂੰ ਗੁੱਸਾ ਕਰਦੀ ਸੀ ਥੋੜੀ ਦੇਰ ਕਿ ਚੱਲ ਗੁੱਸੇ 'ਚ ਹੀ ਆ ਕੇ, ਖੁੰਦਕ 'ਚ ਆ ਕੇ ਕੰਮ ਸਿੱਖ ਲੇਗੀ, ਪਰ ਤੂੰ ਆਪਣੇ ਵੀਰੇ ਨੂੰ ਕਹਿ ਕੇ ਸ਼ਿਕਾਇਤ ਲਾਂਦੀ ਸੀ, ਗਲਤ ਸੋਚਦੀ ਸੀ ਕਿ ਪਤਾ ਨਹੀਂ ਮੈਂ ਤੇਰੇ ਬਾਰੇ ਮਾੜਾ ਕੁਝ ਸੋਚਦੀ ਆ। ਮਾੜਾ ਤੇ ਕਦੀ ਨਹੀਂ ਸੋਚਿਆ, ਇਹੀ ਸੋਚਿਆ ਕਿ ਚੱਲ ਤੂੰ ਕੰਮ ਕਾਰ ਸਿੱਖ ਲੇਂਗੀ ਤੇ ਸਾਡੀ ਵੀ ਸੋਭਾ ਤੇ ਤੇਰੀ ਵੀ ਹੋਏਗੀ। ਚੱਲ ਖੈਰ, ਕੋਈ ਗੱਲ ਨੀ। ਦੇਰ ਆਏ ਕਹਿੰਦੇ ਦਰੁਸਤ ਆਏ।
ਚੁੱਪ ਰਹਿ, ਸੇਵਕ ਨੂੰ ਫੋਨ ਕਰਕੇ ਮੈਂ ਆਪੇ ਸਮਝਾ ਲਾਂਗੀ। ਤੇਰਾ ਵੀਰ ਆਂਦਾ ਨਾ, ਕਹਿ ਦੇਗਾ। ਚਲ ਆ, ਪਹਿਲਾਂ ਰੋਟੀ ਪਾਣੀ ਕੁਝ ਖਾ ਲਾ। ਖਾਧਾ ਹੀ ਸਵੇਰ ਦਾ ਕੁਝ ਕਿ ਨਹੀਂ?
ਕੁਛ ਨਹੀਂ ਖਾਧਾ ਮੈਂ।
ਚਲਾ ਕੋਈ ਗੱਲ ਨਾ, ਚਲੀਏ।
ਅੰਜੂ।
ਹਾਂਜੀ, ਆ ਗਏ ਜੇ?
ਓਏ ਆ ਗਿਆ, ਭੁੱਖ ਬੜੀ ਲੱਗੀ ਬਈ, ਕੀ ਬਣਾਇਆ ਈ?
ਤੁਹਾਡੀ ਪਸੰਦ ਦੀ ਸਬਜ਼ੀ, ਮੇਥੀ ਆਲੂ।
ਓਏ ਹਾਏ।
ਆ ਕੀ ਹੋਇਆ?
ਆਹ ਮਨਪਸੰਦ ਦੀ ਸਬਜ਼ੀ ਹੁੰਦੀ। ਅੰਜੂ।
ਹਾਂਜੀ।
ਉਹ ਹਾਂਜੀ ਬੋਲੇ ਨੇ, ਆ ਗਏ ਹੋ ਕਿਹਾ ਤੁਸੀਂ? ਅੰਜੂ।
ਹਾਂਜੀ, ਆ ਗਏ ਜੇ?
ਓਏ ਆ ਗਿਆ ਵਾਂ। ਕੀ ਬਣਾਇਆ ਰੋਟੀ ਪਾਣੀ? ਭੁੱਖ ਬੜੀ
ਉਹ ਭਰਾ।